ਗੱਲ ਇਹ ਹੈ ਕਿ ਆਪਾਂ ਉੱਥੇ ਆਪਣਾ ਜਿਹਨੂੰ ਪੋਜੈਸ਼ਨ ਕਹਿੰਦੇ ਆ ਨਾ, ਨਾ ਉੱਥੇ ਚਾਰ ਦੀਵਾਰੀ ਕਰ ਸਕੇ, ਨਾ ਉੱਥੇ ਕੋਈ ਪਿੱਲਰ ਲਾ ਕੇ ਕਬਜ਼ਾ ਕਰ ਸਕੇ, ਤੇ ਉਹ ਫਿਰ ਲੋਕ ਕਈ ਵਾਰੀ ਖੱਬੇ ਸੱਜੋਂ ਕਰ ਲੈਂਦੇ ਦੂਜਾ।
ਜੀ ਜੀ
ਸੋ ਮੈਂ ਤਾਂ ਤੁਹਾਨੂੰ ਬੇਨਤੀ ਕਰਦਾ ਕਿ ਤੁਸੀਂ ਇੱਧਰਲੇ ਪਾਸੇ ਮੈਂ ਪਹਿਲੀ ਵਾਰੀ ਆਇਆ, ਤੇ ਜਾਂ ਤਾਂ ਆਪਾਂ ਤੁਸੀਂ ਲੇਟ ਆਏ ਆ, ਕਿਉਂਕਿ ਮੈਂ ਸਤਾਰਾਂ ਨੂੰ ਬਿਜਲੀ ਵੀ ਚਾਹੀਦੀ ਆ, ਪਾਣੀ ਵੀ ਚਾਹੀਦਾ, ਆਪਣੇ ਜਿਹੜਾ ਧਰਮ ਦੇ ਲਈ ਮਸਜਿਦ ਵੀ ਚਾਹੀਦੀ ਆ, ਉਹ ਸਾਰੀਆਂ ਗੱਲਾਂ ਕਬਰਸਤਾਨ ਤਾਂ ਉਦੋਂ ਵੀ ਜ਼ਿਆਦਾ ਜ਼ਰੂਰੀ ਆ।
ਹਾਂਜੀ,
ਔਰ ਮੈਨੂੰ ਹੁਣੇ ਹੀ ਥੋੜ੍ਹੇ ਦਿਨ ਪਹਿਲਾਂ ਮੈਨੂੰ ਜਿਹੜੇ ਕ੍ਰਿਸਚੀਅਨ ਵੀ ਮੈਨੂੰ ਮਿਲੇ ਸੀ ਕਾਫੀ, ਉਹਨਾਂ ਨੇ ਮੀਡੀਆ ਨੇ ਸੌ ਡੇਢ ਸੌ ਬੰਦੇ ਦਾ ਇਕੱਠ ਕਰਕੇ ਮੈਨੂੰ ਉੱਥੇ ਬੁਲਾਇਆ ਸੀਗਾ।
ਬਹੁਤ ਜ਼ਰੂਰੀ ਹੈ ਜੀ। ਜੀ ਜੀ
ਉਹਨਾਂ ਦੀ ਵੀ ਮੰਗ ਵਾ, ਉਹਨਾਂ ਨੂੰ ਵੀ ਉਹ ਚਾਹੀਦੇ ਹੈਗੇ ਆ। ਇਹ ਇੱਕ ਵੱਡੀ ਲੋੜ ਆ ਇਹ।
ਕਬਰਸਤਾਨ। ਜੀ
ਔਰ ਸਾਡੇ ਵਕਫ ਬੋਰਡ ਆ, ਤੁਹਾਨੂੰ ਕਿਉਂ ਨਹੀਂ ਕੋਆਪਰੇਟ ਕਰਦਾ? ਤੁਹਾਡੀ ਲੀਡਰਸ਼ਿਪ ਆ, ਚਾਹੇ ਹੁਸ਼ਿਆਰਪੁਰ ਬੈਠੀ ਆ, ਕਿਤੇ ਬੈਠੀ ਆ, ਉਹ ਆਪਾਂ ਵਕਫ ਬੋਰਡ ਦੀਆਂ ਜਿਹੜੀਆਂ ਜ਼ਮੀਨਾਂ ਉਹਨਾਂ ਉਹਨਾਂ ਦੇ ਵਿੱਚੋਂ ਕਹਿ ਕੇ ਆਪਾਂ ਅਲਾਟ ਕਰਾ ਲਈਏ ਉੱਥੋਂ ਕਹਿ ਕੇ।
ਜੀ
ਤੁਸੀਂ ਹੁਣ ਜਿੱਦਾਂ ਹੁਣ ਤੂੰ ਹੈਗਾ ਆ, ਜਿਹੜਾ ਕੋਈ ਬੰਦਾ ਥੋੜ੍ਹਾ ਘੁੰਮਣ ਫਿਰਨ ਵਾਲਾ, ਇਹ ਤੋਂ ਬਾਅਦ ਮੇਰੇ ਨਾਲ ਰੱਖੋ ਸੰਪਰਕ, ਜਿਹੜਾ ਆਪਣਾ ਜ਼ਿਲ੍ਹੇ ਦਾ ਮੁਖੀ ਹੈ, ਮੈਂ ਉਹਦੇ ਕੋਲ ਨਾਲ ਤੁਹਾਡੇ ਨਾਲ ਚੱਲਾਂਗਾ, ਨਾਲ ਜਾ ਕੇ ਆਪਾਂ ਕਹਿ ਕੇ ਤਾਂ ਵਕਫ ਬੋਰਡ ਤੋਂ ਉੱਥੋਂ ਕਰਾ ਕਰਾ ਦਾਂਗੇ। ਪਰ ਮੈਂ ਕਿਹਾ ਨਹੀਂ, ਜਦ ਆਰਡਰ ਕਰਤੇ ਕਰਤੇ ਉਹ ਉੱਥੇ ਉਹ ਪੰਚਾਇਤ ਪਿੰਡ ਦੀ ਪੰਚਾਇਤ ਤੋਂ ਦਵਾਤਾ ਕਬਰਸਤਾਨ ਜਿਹੜਾ ਕਬਲਾਣੇ ਪਿੰਡ ਦੇ ਵਿੱਚ।
ਜੀ ਜੀ ਨਹੀਂ ਸਾਡੇ ਦਾ ਤੇ ਕੌਣ ਸਾਨੂੰ ਏਦਾਂ ਦੱਸ ਪਹੁੰਚ ਨਹੀਂ ਨਾ।
ਹਾਂ, ਸੋ ਕੋਈ ਗੱਲ ਮੈਂ ਤੁਹਾਨੂੰ ਜਿਹੜੀ ਗੱਲ ਦੱਸੀ ਇਹੀ ਆ ਕਿ ਜਦੋਂ ਅਸੀਂ ਇਹ ਕੀਤੇ ਅੱਜ ਤੋਂ ਸੱਤ ਅੱਠ ਸਾਲ ਪਹਿਲਾਂ, ਤੁਸੀਂ ਆਪਣਾ ਉੱਥੇ ਕਬਜ਼ਾ ਨਹੀਂ ਲੈ ਸਕੇ।
ਜੀ
ਉੱਥੇ ਕੋਈ ਪਿੱਲਰ ਲਾ ਕੇ ਕੋਈ ਚਾਰ ਦੀਵਾਰੀ ਕਰਕੇ ਜਾਂ ਹੋਰ ਹੁੰਦੀ ਆ, ਲੋਕ ਮੁੜ ਕੇ ਫੇਰ ਕਰ ਲੈਂਦੇ ਆ।
ਤੁਸੀਂ ਅੱਜ ਤੱਕ ਉੱਥੇ ਕੋਈ ਦਫਨਾਇਆ ਕਿਸੇ ਨੂੰ? ਫਿਰ ਉਹਨੂੰ ਕਬਜ਼ਾ ਕਰ ਲੈਂਦੇ ਆ।
ਸਾਡੇ ਇੱਥੇ ਸਾਡੇ ਇੱਥੇ ਤੁਹਾਨੂੰ ਪਤਾ ਵੀ ਲੋਕਾਂ ਨੂੰ ਰੱਜ ਨਹੀਂ, ਇਸ ਕਰਕੇ ਥੋੜ੍ਹਾ ਜਿਹਾ ਇਹ ਜਿਹਾ ਹੈਗਾ।
ਉਹ ਵਕਫ ਬੋਰਡ ਤੋਂ ਆਪਾਂ ਕਰਾ ਲਿਆ ਜੀ। ਵਕਫ ਕਿਆ ਕਰੀਏ, ਅਸੀਂ ਜਾ ਸਕਦੇ ਹਾਂ ਜ਼ੋਰ ਨਾਲ? ਨਹੀਂ ਜਾ ਸਕਦੇ।
ਪਰ ਕੋਈ ਗੱਲ ਨਹੀਂ, ਜਦੋਂ ਕਰਾਂਗੇ ਤਾਂ ਫਿਰ ਕੋਈ ਨਹੀਂ।
ਨਹੀਂ, ਸਾਡੀ ਬੇਨਤੀ ਇਹ ਨਾ, ਸਾਡਾ ਜ਼ੋਰ ਨਹੀਂ ਚੱਲ ਸਕਦਾ, ਕਿਉਂਕਿ ਜਿੱਥੇ ਜਿਸ ਹਿਸਾਬ ਦੀ ਜਨਤਾ ਉਸ ਹਿਸਾਬ ਦਾ ਜ਼ੋਰ ਹੈ ਨਾ। ਸਾਡੀ ਤਾਂ ਇੱਕ।
ਵਾਰੀ ਇੱਕ ਉਹ ਪਿੱਲਰ ਲਾ ਕੇ ਦੂਜੀ ਕਰ ਲਓ, ਉੱਥੇ ਥੋੜ੍ਹਾ ਜਿਹਾ ਜਿੱਦਾਂ ਆਹ ਲਾਇਆ ਲਿਖ ਕੇ ਲਾ ਦਿਓ ਕਬਰਸਤਾਨ,
ਜੀ ਜੀ
ਠੀਕ ਹੈ ਜੀ,
ਉਹ ਤਾਂ ਅਸੀਂ
ਗੱਲ ਹੋ ਜਾਂਦੀ ਹੈ।
ਉਹ
ਜ਼ਰੂਰ ਕਰਾਂਗੇ ਜੀ, ਜਾਣ ਹੀ
ਮਤਲਬ
ਜ਼ਰੂਰ ਕਰਾਂਗੇ, ਉਹ ਤਾਂ ਅਸੀਂ ਕਰਨ ਨੂੰ ਤਿਆਰ ਹਾਂ, ਪਰ ਸਾਨੂੰ ਉੱਥੇ ਤੱਕ ਪੈਰ ਰੱਖਣ ਨੂੰ ਜਗ੍ਹਾ ਮਿਲ ਜਾਵੇ, ਬਾਕੀ ਅਸੀਂ ਸਾਰੇ ਕੰਮ ਕਰਨ ਨੂੰ ਤਿਆਰ ਹਾਂ।
ਨਹੀਂ ਦਿੰਦੇ ਤਾਂ ਬਸ।
ਕੋਈ ਨਹੀਂ, ਮੈਨੂੰ ਨਹੀਂ ਪਤਾ ਤੁਸੀਂ ਵੋਟਾਂ ਕਿ ਪਾਉਣੀਆਂ ਕਿ ਨਹੀਂ ਪਾਉਣੀਆਂ, ਕਿੱਦਾਂ ਪਾਉਣੀਆਂ, ਪਰ ਇੱਕ ਮਿੰਟ ਮੇਰੀ ਮੇਰੀ ਸੁਣ ਤਾਂ ਲਓ ਗੱਲ, ਮੇਰੀ ਗੱਲ ਤਾਂ ਸੁਣ ਲਓ।
ਹਾਂਜੀ। ਨਹੀਂ ਨਹੀਂ ਸਰਦਾਰ ਜੀ, ਵੋਟਾਂ ਤੁਹਾਨੂੰ ਪਾਵਾਂਗੇ।
ਪਰ ਆਫਟਰ ਇਲੈਕਸ਼ਨ ਤੁਸੀਂ ਮੇਰੇ ਨਾਲ ਜ਼ਰੂਰ ਟਾਈ ਅਪ ਕਰਿਓ, ਮਿਲਿਓ ਜ਼ਰੂਰ ਇੱਕ ਵਾਰੀ। ਹਾਂ, ਔਰ ਜਿਹੜਾ ਬੰਦਾ ਨਾ ਤੀਜੇ ਨੰਬਰ 'ਤੇ ਬੈਠਾ ਉਹਨੂੰ ਫੜ ਦਿਓ। ਮੈਨੂੰ ਜਾਂ ਮੇਰੀ ਪਾਰਟੀ ਨੂੰ ਪਾਉਣੀ ਆ। ਆਹ ਦੇਖੋ ਕਿੱਥੋਂ ਨਵੇਂ ਸ਼ਹਿਰ ਤੋਂ ਕਿੱਥੋਂ ਸਾਡੇ ਕੋਲ ਚੱਲ ਕੇ ਇਸੇ ਕੰਮ ਲਈ ਆਏ ਆ ਕਿ ਤੁਸੀਂ ਇਸ ਬਾਰੇ ਜਿਹੜਾ ਆ ਕਾਂਟਾ ਬਦਲੋ। ਔਰ ਇਹ ਇਹ ਵੀ ਗੱਲ ਨੂੰ ਸਮਝੋ, ਇਹ ਜਿਹੜੀ ਭਗਵੰਤ ਮਾਨ ਦੀ ਸਰਕਾਰ ਵਾ, ਇਹ ਤੁਹਾਨੂੰ ਨਹੀਂ ਕਿਸੇ ਦਾ ਵੀ ਨਹੀਂ ਕੁਛ ਕਰਦੇ। ਲੋਕਾਂ ਦੇ ਕੰਮ ਇਹਦੇ ਏਜੰਡੇ ਤੇ ਹੀ ਹੈ ਨਹੀਂ।
ਜੀ ਜੀ
ਇੱਥੇ ਤਾਂ ਰੋਜ਼ ਲੋਕਾਂ ਦੀਆਂ ਗੋਲੀਆਂ ਚੱਲਦੀਆਂ, ਮੌਤਾਂ ਹੋ ਰਹੀਆਂ, ਲੁੱਟਾਂ ਖੋਹਾਂ ਹੋ ਰਹੀਆਂ, ਕੋਈ ਪੁੱਛਣ ਵਾਲਾ ਕੋਈ ਨਹੀਂ।
ਇਹ ਤਾਂ ਬਹੁਤ ਹੁੰਦੀ ਹੈ, ਬਹੁਤ
ਬਹੁਤ ਹੋ ਰਿਹਾ ਜੀ,
ਆ ਕਿੱਦਾਂ ਜ਼ਿਮੀਂਦਾਰ ਖੇਤਾਂ ਝੋਨਾ ਵੱਢ ਕੇ ਮੰਡੀਆਂ 'ਚ ਬੈਠੇ ਮਹੀਨਾ ਮਹੀਨਾ। ਹੁਣ ਮੈਂ ਹੁਣ ਮੈਂ ਬਾੜੀਆਂ ਦੀ ਮੰਡੀ ਤੋਂ ਆਇਆ, ਹਾਲੇ ਉੱਦਾਂ ਹੀ ਮੰਡੀ ਭਰੀ ਪਈ ਹੈ,
ਉੱਥੇ ਰੋਲੀ ਰੋਲੀ ਜਾਂਦੇ ਆ,
ਰੁਲ ਗਏ ਜੀ, ਰੁਲ ਗਏ ਜ਼ਿਮੀਂਦਾਰ,
ਝੋਨਾ ਵੀ ਪਿਆ, ਧਾਕਾਂ ਵੀ ਲੱਗੀਆਂ।
ਬੁਰਾ ਹਾਲ ਹੈ ਕਿਸਾਨਾਂ ਦਾ।
ਜ਼ਿਮੀਂਦਾਰ ਤਾਂ ਰੁਲ ਗਿਆ ਜੀ, ਜ਼ਿਮੀਂਦਾਰ ਰੁਲ ਗਿਆ।
ਮਤਲਬ ਹੁੰਦਾ ਇਹ ਹੈ ਹੁੰਦਾ ਇਹ ਹੈ ਕਿ ਸਰਕਾਰਾਂ ਜਿਹੜੀਆਂ ਬਣਦੀਆਂ ਨਾ, ਇਹ ਕੋਈ ਅਸੀਂ ਇੱਦਾਂ ਨਹੀਂ ਵੀ ਸਾਨੂੰ ਗੱਡੀ ਵਧੀਆ ਮਿਲ ਗਈ, ਮੈਨੂੰ ਸਿਕਿਉਰਿਟੀ ਮਿਲ ਗਈ, ਮੈਂ ਹੌਰਨ ਵਜਾਉਂਦਾ ਭੱਜਾ ਫਿਰਾਂ। ਇਹ ਲੋਕਾਂ ਦੇ ਕੰਮਾਂ ਲਈ ਹੁੰਦੀਆਂ। ਅਸੀਂ ਆਪਣੇ ਹਲਕੇ ਦੀਆਂ ਜੋ ਮੁਸ਼ਕਲਾਂ ਆ ਉਹ ਲਿਜਾ ਕੇ ਚੰਡੀਗੜ੍ਹ ਸਰਕਾਰੀ ਦੁਆਰੇ ਪਹੁੰਚਾਉਣੀਆਂ।
ਜੀ।
ਉਹਦੇ ਲਈ ਹੋ ਸਕੇ ਤਾਂ ਵਿਧਾਨ ਸਭਾ ਵਿੱਚ ਰੌਲਾ ਵੀ ਪਾਉਣਾ ਵੀ ਆਹ ਮੇਰੇ ਹਲਕੇ 'ਚ ਆਹ ਨਹੀਂ ਹੁੰਦਾ, ਆਹ ਨਹੀਂ ਹੁੰਦਾ, ਆਹ ਨਹੀਂ ਹੁੰਦਾ। ਇਹ ਇਹ ਡਿਊਟੀ ਆ, ਉਹ ਪੈਸੇ ਲਿਆ ਕੇ ਲੋਕਾਂ ਦੇ ਕੰਮ ਕਰਨੇ ਆ। ਇੱਥੇ ਤਾਂ ਇਹ ਆ ਵੀ
ਇੱਧਰ ਦੇਖੋ।
ਹੋਵੇ ਜੀ। ਉਹ ਮੌਜੂਦਾ ਸਰਕਾਰ ਤੋਂ ਦੁਖੀ ਆ। ਉਹਦਾ ਰਿਜ਼ਲਟ ਇਹ ਆ ਕਿ ਹਰ ਪਾਸਿਓਂ ਇੱਕ ਭਰਵਾਂ ਹੁੰਗਾਰਾ ਮਿਲ ਰਿਹਾ ਲੋਕਾਂ ਦਾ, ਔਰ ਕਿਉਂਕਿ ਬੜੀਆਂ ਮੁਸ਼ਕਲਾਂ ਨੇ, ਸਰਕਾਰ ਦਾ ਕਿਸੇ ਵੀ ਵਰਗ ਦੀ ਮੁਸ਼ਕਲ ਵੱਲ ਕੋਈ ਧਿਆਨ ਨਹੀਂ ਹੱਲ ਕਰਨ ਦਾ। ਔਰ ਇਹ ਜਿਹੜੀ ਇਲੈਕਸ਼ਨ ਆ, ਬਾਈ ਇਲੈਕਸ਼ਨ, ਭਾਵੇਂ ਇਹਨਾਂ ਸਰਕਾਰ ਨਹੀਂ ਬਦਲਣੀ, ਪਰ ਜ਼ੁਲਮ ਲੋਕਾਂ 'ਤੇ ਹੋ ਰਿਹਾ। ਅੱਜ ਲਾਅ ਐਂਡ ਆਰਡਰ ਦੀ ਪੋਜੀਸ਼ਨ ਆ, ਜਿਸ ਤਰੀਕੇ ਦੇ ਨਾਲ ਨਸ਼ਾ ਘਰ ਘਰ ਆ ਗਿਆ, ਔਰ ਸਭ ਤੋਂ ਵੱਡੀ ਲੋਕਾਂ ਨੂੰ ਜਹਾਲਤ ਝੱਲਣੀ ਪੈ ਰਹੀ ਆ। ਕਿਤੇ ਵੀ ਕੋਈ ਜਵਾਬਦੇਹ ਨਹੀਂ, ਨਾ ਕੋਈ ਸਰਕਾਰ ਦਾ ਮੰਤਰੀ ਨਾ ਸੰਤਰੀ। ਜਿਵੇਂ ਪੰਜਾਬ ਦਾ ਝੋਨਾ ਪੰਜਾਬ ਦੇ ਕਿਸਾਨ ਮੰਡੀਆਂ 'ਚ ਰੁਲੇ ਆ, ਕੋਈ ਹੈ? ਤੁਸੀਂ ਚਲੋ ਮੀਡੀਆ ਵਾਲੇ ਵੀ ਸਾਡੇ ਪੰਜਾਬ ਦੇ ਹੀ ਆ, ਕਦੇ ਮੁੱਖ ਮੰਤਰੀ ਕਿਸੇ ਮੰਡੀ 'ਚ ਗਿਆ ਹੋਵੇ, ਉਹਦਾ ਮੰਤਰੀ ਕਿਸੇ ਮੰਡੀ 'ਚ ਗਿਆ ਹੋਵੇ। ਸੋ ਇਹ ਸਾਰੇ ਮਸਲੇ ਨੇ ਜਿਨ੍ਹਾਂ ਨੂੰ ਲੈ ਕੇ ਲੋਕ ਬਹੁਤ ਪਰੇਸ਼ਾਨ ਆ। ਅੱਜ ਮੈਂ ਖਾਸ ਤੌਰ 'ਤੇ ਗੁੱਜਰ ਭਾਈਚਾਰੇ ਦੇ ਇੱਧਰ ਆਇਆ, ਇਹਨਾਂ ਦੀਆਂ ਕੁਝ ਆਪਣੀਆਂ ਮੁਸ਼ਕਲਾਂ ਨੇ ਜਿਹੜੀਆਂ ਨੇ ਇਹਨਾਂ ਨੂੰ ਰੋਜ਼ ਦਰਪੇਸ਼ ਆ ਰਹੀਆਂ, ਉਹ ਵੀ ਸੁਣੀਆਂ ਆ। ਅਤੇ ਮੈਂ ਪਹਿਲਾਂ ਵੀ ਇਹਨਾਂ ਦੇ ਹੱਲ ਕੀਤੇ ਜਦੋਂ ਦੂਸਰੇ ਹਲਕਿਆਂ ਦੇ ਵਿੱਚ, ਅਤੇ ਇਹ ਵੀ ਜਿਹੜਾ ਹੱਲ ਕਰਾਂਗੇ। ਸੋ ਮੇਰੇ ਆਉਣ ਦਾ ਮਕਸਦ ਸਿਰਫ ਇੱਕੋ ਹੀ ਆ ਕਿ ਲੋਕਾਂ ਨੂੰ ਵੀ ਜਾਗਰੂਕ ਕੀਤਾ ਜਾਵੇ ਔਰ ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ ਉਹ ਸੁਣੀਆਂ ਜਾਣ, ਤਾਂ ਕਿ ਇਹਨਾਂ ਦਾ ਕੋਈ ਹੱਲ ਜਿਹੜਾ ਉਹ ਕਰਾਇਆ ਜਾ ਸਕੇ।
ਸਰ, ਕੱਲ੍ਹ ਚੰਨੀ ਸਾਹਿਬ ਆਏ ਇੱਥੇ, ਉਹਨਾਂ ਨੇ ਡਾਕਟਰ ਸਾਹਿਬ ਤੇ ਕਾਫੀ ਤੰਜ ਜਿਹੜੇ ਕੱਸੇ ਨੇ। ਉਹਨਾਂ ਨੇ ਖਾਸ ਕਰਕੇ ਕਿਹਾ ਵੀ ਬਾਰ-ਬਾਰ ਪਾਰਟੀ ਬਦਲ ਰਹੀ ਹੈ, ਇਸ ਕਰਕੇ ਇਹਨਾਂ ਨੂੰ ਦੁਬਾਰਾ ਜਿਹੜਾ ਹੈ, ਉਹਨਾਂ ਨੇ ਕੂੜੇ ਤੱਕ ਵੀ ਕਹਿਤਾ ਕੂੜਾ ਅਸੀਂ ਦੁਬਾਰਾ ਵਾਪਸ ਪਾਰਟੀ 'ਚ ਕਿਸੇ ਵੀ ਹਾਲਤ 'ਚ ਨਹੀਂ ਲਵਾਂਗੇ।
ਦੇਖੋ, ਪੋਲੀਟੀਕਲੀ ਇਹ ਬੜੀਆਂ ਜਦੋਂ ਕੋਈ ਇਲੈਕਸ਼ਨਾਂ ਆਉਂਦੀਆਂ ਬਿਆਨਬਾਜ਼ੀ ਚੱਲਦੀ ਰਹਿੰਦੀ ਹੈ, ਕਈ ਵਾਰੀ ਵੱਡੇ ਲੀਡਰ ਕੁਛ ਵੀ ਕਹਿ ਜਾਂਦੇ ਆ, ਪਰ ਗੱਲ ਇਹ ਹੈ ਕਿ ਹੁਣ ਇੱਕ ਰੁਝਾਨ ਬਣ ਗਿਆ ਪਾਰਟੀਆਂ ਬਦਲ ਲੈਣ ਦਾ। ਇਹ ਤਾਂ ਸਾਰੇ ਪਾਸੇ ਗੱਲ ਆ। ਅਸੀਂ ਹੁਣ ਤਿੰਨ ਲੀ ਇੱਥੇ ਖੜ੍ਹੇ ਹਾਂ ਬੰਦੇ, ਜੇ ਤੁਸੀਂ ਮੁਲਾਂਕਣ ਕਰੋ ਤਿੰਨੇ ਪਾਰਟੀਆਂ ਬਦਲ ਕੇ ਆਏ ਆ। ਪਰ ਤੁਸੀਂ ਪਾਰਟੀ ਕਿਸੇ ਵਿੱਚ ਵੀ ਜਾਓ, ਜਦੋਂ ਤੁਹਾਨੂੰ ਲੋਕ ਚੁਣ ਲੈਂਦੇ ਆ, ਦੇਖਣਾ ਹੈ ਕਿ ਉਸ ਵੇਲੇ ਤੁਸੀਂ ਚੁਣਨ ਤੋਂ ਬਾਅਦ ਆਪਣੀ ਪਬਲਿਕ ਵਾਸਤੇ ਕੀ ਕਰਦੇ ਆ।
ਹੂੰ ਹੂੰ
ਅੱਜ ਮੇਰਾ ਇਹ ਸਵਾਲ ਵਾ ਕਿ ਡਾਕਟਰ ਰਾਜ ਕੁਮਾਰ ਪਿਛਲੇ ਪੰਜ ਸਾਲ ਉਹ ਸਰਕਾਰ ਵਿੱਚ ਰਿਹਾ, ਕਾਂਗਰਸ ਸਰਕਾਰ ਸੀ, ਐਮ ਐਲ ਏ ਸੀ। ਸਾਡੇ ਇੱਕ ਤਹਿਸੀਲ ਗੜ੍ਹਸ਼ੰਕਰ ਦੇ ਵਿੱਚ ਗੁਰੂ ਰਵਿਦਾਸ ਜੀ ਦੀ ਯਾਦਗਾਰ ਬਣ ਰਹੀ ਖੁਰਾਲਗੜ੍ਹ ਦੇ ਵਿੱਚ, ਇੱਕ ਸੌ ਪੱਚੀ ਕਰੋੜ ਰੁਪਈਏ ਦਾ ਮੈਂ ਪ੍ਰੋਜੈਕਟ ਉਹ ਪਾਸ ਕਰਾਇਆ ਸੀ।
ਪੰਦਰਾਂ ਕੁ ਪਰਸੈਂਟ ਕੰਮ ਰਹਿ ਗਿਆ। ਇਹ ਵੀ ਰਿਜ਼ਰਵ ਹਲਕੇ ਤੋਂ ਪੰਜ ਸਾਲ ਬੀਤ ਗਏ, ਪੰਜ ਰੁਪਈਏ ਨਹੀਂ ਜਾਰੀ ਕਰਾਏ। ਚੰਨੀ ਜੀ ਗੱਲ ਕਰ ਰਹੇ ਆ, ਚੰਨੀ ਜੀ ਸੂਬੇ ਦੇ ਮੁੱਖ ਮੰਤਰੀ ਰਹੇ ਆ, ਉੱਥੇ ਆ ਆ ਕੇ ਆਏ ਵੀ ਉੱਥੇ ਕੋਈ ਪੈਸਾ ਜਾਰੀ ਨਹੀਂ ਕੀਤਾ। ਹੁਣ ਭਗਵੰਤ ਮਾਨ ਜੀ ਆ ਕੇ ਉੱਥੇ ਆਪਣਾ ਬੋਰਡ ਲਾ ਗਏ ਉਦਘਾਟਨ ਦਾ, ਪੈਸਾ ਕੋਈ ਜਾਰੀ ਨਹੀਂ ਕੀਤਾ, ਕੰਪਲੀਟ ਕੀਤਾ ਹੀ ਨਹੀਂ, ਬਗੈਰ ਕੰਪਲੀਟ ਤੋਂ ਬੋਰਡ ਲਾ ਗਏ।
ਹੂੰ।
ਇਸ ਕਰਕੇ ਨਾਅਰੇਬਾਜ਼ੀ ਵੋਟਾਂ ਲਈ ਕਰਨੀ ਜਾਂ ਹੋਰ ਕੰਮ ਕਰਨੇ ਇਹ ਹੋਰ ਬ- ਗੱਲਾਂ ਆ, ਕੰਮ ਕਰਨੇ ਗੱਲਾਂ ਹੋਰ।
ਚੰਨੀ ਸਾਹਿਬ ਨੇ ਕਿਹਾ ਮੈਂ ਚੌਦਾਂ ਕਰੋੜ ਰੁਪਇਆ ਇਲਾਕੇ ਲਈ ਦਿੱਤਾ ਸੀ ਡਾਕਟਰ ਸਾਹਿਬ ਲਈ, ਪਰ ਉਹ ਲੱਗਦਾ ਨਹੀਂ ਵੀ ਇਲਾਕੇ ਦੇ ਵਿੱਚ ਲੱਗਿਆ ਹੋਊਗਾ ਜਾਂ ਕਿਸ ਤਰ੍ਹਾਂ।
ਜ਼ਰੂਰੀ ਥੋੜ੍ਹੀ ਆ ਉਹਨੇ ਲੋਕਾਂ ਲਈ ਖਰਚ ਕਰਨਾ, ਹੋਰ ਉਹਨੂੰ ਥੋੜ੍ਹੇ ਹੋਰ ਪਾਸੇ ਵੀ ਹੋ ਸਕਦਾ।